ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਕਸਰ ਇਹ ਦੇਖਿਆ ਗਿਆ ਹੈ ਕਿ ਕੋਈ ਸਿਆਣਾ ਬੰਦਾ ਜਦੋਂ ਕਿਸੇ ਨਿਆਣਮਤ ਵਾਲੇ ਬੰਦੇ ਦੀ ਗੱਲ ਨੂੰ ਨਜ਼ਰਅੰਦਾਜ਼ ਕਰ ਦਿੰਦਾ ਹੈ, ਇਹ ਸੋਚ ਕੇ ਕਿ ਕਿਉਂ ਕਮਲੇ ਦੇ ਨਾਲ ਮੱਥਾ ਲਾਉਣਾ ਹੈ, ਆਪਣਾ ਹੀ ਨੁਕਸਾਨ ਹੈ, ਤਾਂ ਕਮਲਾ ਇਹ ਸਮਝਣ ਲੱਗਦਾ ਹੈ ਕਿ ਉਹ ਜਿੱਤ ਗਿਆ, ਸਿਆਣਾ ਡਰ ਗਿਆ। ਪਰ ਕਈ ਵਾਰ ਇਸ ਟਾਲਾ ਵੱਟ ਜਾਣ ਦੀ ਸਿਆਣਪ ਨੂੰ ਹੀ ਸਿਆਸਤਦਾਨ ਲੋਕਾਂ ਦੇ ਉਲਟ ਵਰਤਦੇ ਹਨ। ਸਿੱਖ ਪੰਥ ਨਾਲ ਵੀ ਕੁਝ ਅਜਿਹਾ ਹੀ ਹੋ ਰਿਹਾ ਹੈ। ਬਹੁਤੇ ਲੋਕ ਇਸ ਗੱਲ ਦੇ ਡਰ ਤੋਂ ਚੁੱਪ ਹਨ ਕਿ ਜੇ ਅਸੀਂ ਕੁਝ ਬੋਲਿਆ ਤਾਂ ਖੌਰੇ ਸਾਡੇ ਕੁਝ ਕਹਿਣ ਨਾਲ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸ਼ਾਨ ਨੂੰ ਕੋਈ ਠੇਸ ਨਾ ਪਹੁੰਚ ਜਾਵੇ, ਮਰਿਆਦਾ ਦਾ ਘਾਣ ਨਾ ਹੋ ਜਾਵੇ। ਇਸ ਸ਼ਰਧਾ, ਇਸ ਡਰ ਅਦਬ ਨੂੰ ਹੀ ਜਥੇਦਾਰ ਜਾਂ ਸਿਆਸੀ ਆਗੂ ਇਸ ਤਰੀਕੇ ਨਾਲ ਵਰਤਦੇ ਹਨ ਕਿ ਸਾਨੂੰ ਪ੍ਰਵਾਨ ਕਰ ਲਿਆ ਗਿਆ ਹੈ, ਪੰਥ ਨੇ ਸਾਨੂੰ ਪ੍ਰਵਾਨਗੀ ਦੇ ਦਿੱਤੀ ਹੈ, ਅਸੀਂ ਜੋ ਮਰਜ਼ੀ ਫੈਸਲੇ ਸੁਣਾਈਏ ਉਹ ਪੰਥ ਦੇ ਸਿਰ ਮੱਥੇ ਹੋਣਗੇ। ਲੇਕਿਨ ਤੁਹਾਡੀਆਂ ਮਨਮਾਨੀਆਂ ਦੇ ਖਿਲਾਫ ਹੁਣ ਭਾਵੇਂ ਆਵਾਜ਼ ਨਾ ਵੀ ਉੱਠੇ, ਪਰ ਜੋ ਨੁਕਸਾਨ ਸੰਸਥਾ ਦਾ ਹੋ ਰਿਹਾ ਹੁੰਦਾ ਹੈ ਉਸ ਦੇ ਅਸਰ ਕਾਫੀ ਦੇਰ ਬਾਅਦ ਸਾਹਮਣੇ ਆਉਂਦੇ ਹਨ। ਜਿਵੇਂ ਸਿਉਂਕ ਦਾ ਪਤਾ ਹੀ ਉਦੋਂ ਲੱਗਦਾ ਹੈ ਜਦੋਂ ਪਿੱਛੇ ਕੁਝ ਬਚਦਾ ਹੀ ਨਹੀਂ ਹੈ। ਜੇ ਆਪਾਂ ਗਿਆਨੀ ਕੁਲਦੀਪ ਸਿੰਘ ਦੇ ਕਾਰਜਕਾਲ ਉੱਤੇ ਨਜ਼ਰ ਮਾਰੀਏ ਤਾਂ ਕੁਝ ਅਜਿਹਾ ਹੀ ਪ੍ਰਤੀਤ ਹੁੰਦਾ ਹੈ। ਥਾਪਣ ਤੋਂ ਲੈ ਕੇ ਹੁਣ ਤੱਕ ਜੋ ਵੀ ਫੈਸਲੇ ਗਿਆਨੀ ਕੁਲਦੀਪ ਸਿੰਘ ਨੇ ਲਏ ਨੇ, ਉਹਨਾਂ ਨੇ ਪੰਥ ਵਿੱਚ ਉਲਝਣਾਂ ਹੀ ਪੈਦਾ ਕੀਤੀਆਂ ਨੇ, ਸੇਧ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ। ਹਾਲਾਂਕਿ ਇਸ ਤੇ ਹਰ ਵਾਰ ਚਰਚਾ ਵੀ ਹੋਈ ਹੈ, ਅਸੀਂ ਭੁੱਲ ਜਾਂਦੇ ਹਾਂ ਤੇ ਫਿਰ ਜਦੋਂ ਕੋਈ ਨਵੀਂ ਗੱਲ ਹੁੰਦੀ ਹੈ ਤਾਂ ਦੁਬਾਰਾ ਉਸ ਦੇ ਉੱਤੇ 2-3 ਦਿਨ ਮੁੜ ਕੇ ਚਰਚਾ ਹੁੰਦੀ ਹੈ ਤੇ ਗੱਲ ਫੇਰ ਆਈ ਗਈ ਹੋ ਜਾਂਦੀ ਹੈ। ਪਰ ਜੇ ਸਿਲਸਿਲੇਵਾਰ ਸਮਝੀਏ ਤਾਂ ਹਰ ਹਰਕਤ ਕਿਵੇਂ ਪੰਥ ਵਿੱਚ ਉਲਝਣਾਂ ਵਧਾ ਰਹੀ ਹੈ, ਇਹ ਸਾਫ਼ ਹੋ ਜਾਵੇਗਾ। ਸ਼ੁਰੂ ਤੋਂ ਹੀ ਸ਼ੁਰੂ ਕਰਦੇ ਹਾਂ। ਥਾਪਣ ਤੋਂ ਜਾਂ ਕਾਰਜਕਾਲ ਸੰਭਾਲਣ ਤੋਂ ਲੈ ਕੇ ਹੁਣ ਤੱਕ ਕੀ ਕੀ ਹੋਇਆ, ਕੀ ਕੀ ਫੈਸਲੇ ਲਏ ਗਏ, ਕਿਵੇਂ ਕਿਵੇਂ ਉਹਨਾਂ ਦੇ ਨਾਲ ਪੰਥ ਦੇ ਵਿੱਚ ਉਲਝਣਾਂ ਵਧੀਆਂ, ਇਸ ਦੀ ਚਰਚਾ ਕਰਦੇ। ਪਹਿਲੀ ਸ਼ੁਰੂਆਤ ਜਿਹੜੀ ਹੈ ਉਹ ਮਰਿਆਦਾ ਜਾਂ ਅੰਮ੍ਰਿਤ ਵੇਲਾ, ਜਦੋਂ ਉਹਨਾਂ ਨੇ ਆਪਣਾ ਕਾਰਜਕਾਲ ਸੰਭਾਲਿਆ ਉਸ ਤੋਂ ਜੇ ਕਰ ਲੈਂਦੇ ਹਾਂ ਤਾਂ ਸਿੱਖੀ ਦੇ ਵਿੱਚ ਅੰਮ੍ਰਿਤ ਵੇਲਾ ਕਿਸ ਨੂੰ ਕਿਹਾ ਜਾਂਦਾ ਹੈ? ਸੂਰਜ ਨਿਕਲਣ ਤੋਂ ਪਹਿਲਾਂ ਦਾ ਇਹ ਸਮਾਂ ਸਿੱਖ ਧਰਮ ਦੇ ਵਿੱਚ ਅਧਿਆਤਮਿਕ ਪੱਖ ਤੋਂ ਬਹੁਤ ਚੰਗਾ ਮੰਨਿਆ ਗਿਆ ਹੈ। ਸੂਰਜ ਚੜ੍ਹਨ ਤੋਂ 3 ਘੰਟੇ ਪਹਿਲੇ ਦਾ ਇਹ ਸਮਾਂ ਪਾਠ ਕਰਨ ਲਈ, ਗੁਰਬਾਣੀ ਨੂੰ ਪੜ੍ਹਨ ਲਈ ਜਾਂ ਇਹ ਕਹਿ ਲਓ ਕਿ ਰੱਬ ਦੇ ਨਾਲ ਜੁੜਨ ਲਈ ਸਭ ਤੋਂ ਸਹੀ ਸਮਾਂ ਮੰਨਿਆ ਗਿਆ ਹੈ। ਆਮ ਤੌਰ ਤੇ 3 ਵਜੇ ਤੋਂ 6 ਵਜੇ ਦੇ ਵਿਚਕਾਰ ਹੀ ਇਹ ਸਮਾਂ ਹੁੰਦਾ ਹੈ। ਇਹ ਸਮਾਂ ਇੱਕ ਸਮਾਂ ਵੀ ਇਸ ਲਈ ਨਹੀਂ ਕਿਹਾ ਗਿਆ ਹੈ ਕਿਉਂਕਿ ਜਗ੍ਹਾ ਤੇ ਮੌਸਮ ਦੇ ਹਿਸਾਬ ਨਾਲ ਸੂਰਜ ਨਿਕਲਣ ਦੇ ਸਮੇਂ ਦੇ ਵਿੱਚ ਬਦਲਾਵ ਆਉਂਦੇ ਰਹਿੰਦੇ ਨੇ, ਫਰਕ ਪੈਂਦਾ ਰਹਿੰਦਾ ਹੈ। ਇਸ ਕਰਕੇ ਹੀ ਇਹ ਇੱਕ 3 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਸਮਾਂ ਹੈ। ਕਿਸੇ ਸਮੇਂ ਵੀ ਇਸ ਨੂੰ ਅੰਮ੍ਰਿਤ ਵੇਲਾ ਕਿਹਾ ਜਾ ਸਕਦਾ। ਪਰ ਕੁਲਦੀਪ ਸਿੰਘ ਨੇ ਆਪਣਾ ਅਹੁਦਾ ਤਾਂ 3 ਵਜੇ ਤੋਂ ਵੀ ਪਹਿਲਾਂ ਹੀ ਸੰਭਾਲ ਲਿਆ ਗਿਆ ਸੀ।
ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਇਸ ਅੰਮ੍ਰਿਤ ਵੇਲੇ ਦੀ ਮਹੱਤਤਾ ਦੱਸੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਅੰਮ੍ਰਿਤ ਵੇਲੇ ਗੁਰਸਿੱਖ ਉੱਠ ਕੇ ਇਸ਼ਨਾਨ ਕਰਦਾ ਹੈ, ਨਿਤਨੇਮ ਤੋਂ ਆਪਣੇ ਦਿਨ ਦੀ ਸ਼ੁਰੂਆਤ ਕਰਦਾ ਹੈ। ਪਰ ਸਭ ਤੋਂ ਅਹਿਮ ਪਦਵੀ ਤੇ ਬੈਠਣ ਵਾਲਾ ਵਿਅਕਤੀ ਹੀ ਜੋ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਕੇ ਹੀ 2:50 ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਕੇ ਜਥੇਦਾਰ ਦੀ ਪਦਵੀ ਵੀ ਸੰਭਾਲ ਲੈਂਦਾ ਹੈ ਤੇ ਫਿਰ ਇਸ ਨੂੰ ਹੀ ਅੰਮ੍ਰਿਤ ਵੇਲਾ ਦੱਸ ਰਿਹਾ ਹੈ, ਤਾਂ ਕੀ ਪੰਥ ਵਿੱਚ ਉਲਝਣ ਨਹੀਂ ਪੈਦਾ ਹੋਵੇਗੀ? ਗੁਰੂ ਸਾਹਿਬ ਦੇ ਸਮੇਂ ਤੋਂ ਚੱਲੀ ਆ ਰਹੀ ਅੰਮ੍ਰਿਤ ਵੇਲੇ ਦੀ ਵਿਆਖਿਆ ਜਾਂ ਉਹਦੀ ਪਰਿਭਾਸ਼ਾ ਹੀ ਅਸੀਂ ਬਦਲ ਦਿੰਦੇ ਹਾਂ ਤਾਂ ਕੀ ਹੋਵੇਗਾ? ਕੱਲ੍ਹ ਨੂੰ ਕੋਈ ਵੀ ਇਸ ਘਟਨਾ ਦੀ ਮਿਸਾਲ ਦੇ ਕੇ ਰਾਤ ਨੂੰ 12 ਵਜੇ ਤੋਂ ਬਾਅਦ ਕਿਸੇ ਵੀ ਸਮੇਂ ਨੂੰ ਅੰਮ੍ਰਿਤ ਵੇਲਾ ਦੱਸ ਸਕਦਾ ਹੈ, ਤਾਂ ਕਿੰਨੇ ਸੌ ਸਾਲਾਂ ਤੋਂ ਚੱਲੀ ਆ ਰਹੀ ਇੱਕ ਰਵਾਇਤ ਤੁਸੀਂ ਇੱਕ ਝਟਕੇ ਦੇ ਵਿੱਚ ਹੀ ਖਤਮ ਕਰ ਦਿੱਤੀ, ਸਮਾਪਤ ਕਰ ਦਿੱਤੀ, ਆਉਣ ਵਾਲੀਆਂ ਪੀੜ੍ਹੀਆਂ ਲਈ ਉਲਝਣ ਪੈਦਾ ਕਰ ਦਿੱਤੀ। ਸਮੁੱਚੀਆਂ ਸਿੱਖ ਸੰਸਥਾਵਾਂ ਵੱਲੋਂ ਇਕੱਠੇ ਸਨਮਾਨ ਕਰਨ ਦਾ ਜਾਂ ਦਸਤਾਰ ਭੇਂਟ ਕਰਨ ਦਾ, ਪੰਥ ਦੀ ਇਕਜੁੱਟਤਾ ਦੀ ਮਿਸਾਲ ਪੇਸ਼ ਕਰਨ ਦੀ ਗੱਲ ਤਾਂ ਹਜੇ ਆਪਾਂ ਕਰ ਹੀ ਨਹੀਂ ਰਹੇ, ਉਸ ਦੀ ਚਰਚਾ ਤਾਂ ਬਹੁਤ ਵਾਰ ਹੋ ਚੁੱਕੀ ਹੈ। ਘਰੋਂ ਘਰ ਜਾ ਕੇ ਦਸਤਾਰਾਂ ਇਕੱਠੀਆਂ ਕਰਨ ਨਾਲ ਕਿਸੇ ਅਕਾਲ ਤਖਤ ਦੇ ਜਥੇਦਾਰ ਦੀ ਸ਼ੋਭਾ ਵੱਧਦੀ ਹੈ, ਤਾਂ ਇਸ ਤੇ ਵੀ ਬੜੀ ਵਾਰ ਚਰਚਾ ਹੋ ਚੁੱਕੀ ਹੈ ਕਿ ਕੀ ਕਰਨਾ ਉਹ ਕੁਲਦੀਪ ਸਿੰਘ ਲਈ ਸਹੀ ਸੀ, ਕਿ ਉਹਦੇ ਨਾਲ ਵੀ ਮਰਿਆਦਾ ਨੂੰ ਠੇਸ ਨਹੀਂ ਪਹੁੰਚੀ, ਕਿ ਉਹਦੇ ਨਾਲ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਪਦਵੀ ਨੂੰ ਠੇਸ ਨਹੀਂ ਪਹੁੰਚੀ। ਉਹ ਵੀ ਇੱਕ ਅਲੱਗ ਵਿਸ਼ਾ ਹੈ, ਪਰ ਫਿਲਹਾਲ ਆਪਾਂ ਉਲਝਣਾਂ ਪੈਦਾ ਕਰਨ ਦੀ ਗੱਲ ਕਰ ਰਹੇ ਹਾਂ ਕਿ ਕਿਹੜੇ-ਕਿਹੜੇ ਫੈਸਲੇ ਨਾਲ ਕੀ ਕੀ ਉਲਝਣਾਂ ਪੈਦਾ ਹੋਈਆਂ। ਫਿਰ ਇਸ ਕੜੀ ਵਿੱਚ ਅੱਗੇ ਆ ਜਾਂਦਾ ਹੈ ਕਿ ਪੰਥ ਦੇ ਵਿੱਚ ਪ੍ਰਵਾਨ ਹੋਣ ਦੀ ਕਾਹਲੀ ਲਈ ਉਹਨਾਂ ਵੱਲੋਂ ਜੋ ਫੈਸਲੇ ਲਏ ਗਏ, ਵੱਖ-ਵੱਖ ਤਰੀਕੇ ਦੇ ਫੈਸਲੇ ਕੀਤੇ ਗਏ, ਉਹਨਾਂ ਦਾ ਕੀ ਪ੍ਰਭਾਵ ਪਿਆ, ਉਹਨਾਂ ਨਾਲ ਪੰਥ ਦੇ ਵਿੱਚ ਕੀ ਸੁਨੇਹਾ ਗਿਆ। ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਜੇ ਆਪਾਂ ਗੱਲ ਕਰੀਏ, ਉਹਨਾਂ ਨੂੰ ਪੰਥ ਦੇ ਵਿੱਚ ਸ਼ਾਮਲ ਕਰਨ ਦਾ ਫੈਸਲਾ ਅਤੇ ਉਸ ਦਾ ਤਰੀਕਾਕਾਰ, ਦੋਹਾਂ ਦੀ ਹੀ ਬਹੁਤ ਜ਼ਿਆਦਾ ਆਲੋਚਨਾ ਹੋਈ ਸੀ। ਕੀ ਇਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਫੈਸਲਾ ਲਿਆ ਗਿਆ ਸੀ ਜਾਂ ਫਿਰ ਹਰਨਾਮ ਸਿੰਘ ਧੂਮਾ ਦੇ ਉੱਤੇ ਦਬਾਅ ਬਣਾਉਣ ਦੇ ਲਈ ਕੀਤੀ ਗਈ ਇੱਕ ਕਾਰਵਾਈ ਸੀ? ਕਿਉਂਕਿ ਉਸ ਸਮੇਂ ਲੱਗਦਾ ਸੀ ਕਿ ਹਰਨਾਮ ਸਿੰਘ ਧੂਮਾ ਇਹਨਾਂ ਦੀ ਨਿਯੁਕਤੀ ਦੇ ਖਿਲਾਫ ਪੰਥ ਨੂੰ ਇਕੱਠਾ ਕਰ ਰਿਹਾ ਹੈ, ਲਾਮਬੰਦ ਕਰ ਰਿਹਾ ਹੈ। ਕੋਈ ਤਾੜਨਾ ਨਹੀਂ, ਕੋਈ ਵਿਚਾਰ ਚਰਚਾ ਨਹੀਂ, ਕੋਈ ਧਾਰਮਿਕ ਸਜ਼ਾ ਨਹੀਂ, ਬਸ ਸਿਰਫ 500 ਰੁਪਏ ਦੀ ਦੇਗ ਕਰਾ ਕੇ ਘਰ ਜਾਓ, ਸਾਰੇ ਗੁਨਾਹ ਤੁਹਾਡੇ ਮਾਫ ਹੋ ਗਏ ਨੇ। ਇਹਨਾਂ ਦੇ ਫੈਸਲੇ ਤੋਂ ਇਹੀ ਲੱਗਿਆ, ਕਿਉਂਕਿ ਜਦੋਂ ਫਸੀਲ ਤੇ ਖੜ੍ਹ ਕੇ ਫੈਸਲਾ ਸੁਣਾਇਆ ਗਿਆ ਤਾਂ ਉਸ ਦੋਸ਼ਾਂ ਬਾਰੇ ਕੋਈ ਬਹੁਤੀ ਗੱਲ ਨਹੀਂ ਹੋਈ, ਕੋਈ ਚਰਚਾ ਨਹੀਂ ਹੋਈ, ਜਦੋਂ ਕਿ ਦੋਸ਼ ਅਨੇਕ ਸੀ, ਅਣਗਿਣਤ ਸੀ, ਤੇ ਜੇ ਆਪਾਂ ਉਹਨਾਂ ਦੀ ਚਰਚਾ ਇੱਕ ਇੱਕ ਕਰਕੇ ਕਰਨ ਲੱਗੀਏ ਤਾਂ ਬਹੁਤ ਸਮਾਂ ਉਸ ਦੇ ਉੱਪਰ ਵੀ ਜਾ ਸਕਦਾ ਹੈ। ਪਰ ਜਥੇਦਾਰ ਸਾਹਿਬ ਨੇ ਅਜਿਹਾ ਕਰਨਾ ਮੁਨਾਸਬ ਨਹੀਂ ਸਮਝਿਆ। ਉਹਨਾਂ ਦੀਆਂ ਜੋ ਟਿੱਪਣੀਆਂ ਸੀ, ਉਹਨਾਂ ਨਾਲ ਪੰਥ ਦੇ ਵਿੱਚ ਕੀ ਟਕਰਾਅ ਪੈਦਾ ਹੋਇਆ, ਉਸ ਦੀ ਕੋਈ ਚਰਚਾ ਨਹੀਂ ਕੀਤੀ ਗਈ। ਬਹੁਤ ਸਾਰੇ ਲੋਕ ਢੱਡਰੀਆਂ ਵਾਲੇ ਨੂੰ ਦੋਖੀ ਮੰਨਦੇ ਸੀ, ਉਸ ਦੀਆਂ ਕੀਤੀਆਂ ਗਈਆਂ ਕਥਾਵਾਂ ਨੂੰ, ਟਿੱਪਣੀਆਂ ਨੂੰ ਧਰਮ ਦੇ ਉਲਟ ਮੰਨਦੇ ਸੀ। ਜੋ ਮਰਿਆਦਾ ਤੇ ਵਿਆਖਿਆ ਗੁਰਬਾਣੀ ਦੀ ਤਖਤ ਸਾਹਿਬ ਤੇ ਗੁਰੂ ਘਰਾਂ ਦੇ ਵਿੱਚੋਂ ਆਮ ਤੌਰ ਤੇ ਹੀ ਕੀਤੀ ਜਾਂਦੀ ਹੈ, ਢੱਡਰੀਆਂ ਵਾਲਾ ਉਸ ਤੇ ਬਿਲਕੁਲ ਹੀ ਉਲਟ ਪ੍ਰਚਾਰ ਕਰ ਰਿਹਾ ਸੀ ਜਾਂ ਇਹ ਕਹਿ ਲਓ ਕਿ ਉਸ ਤੇ ਪ੍ਰਸ਼ਨ ਖੜ੍ਹੇ ਕਰਦਾ ਰਿਹਾ ਹੈ। ਤੇ ਕੀ ਇਸ ਫੈਸਲੇ ਨਾਲ ਉਹ ਮੁੱਦਾ ਖਤਮ ਹੋ ਗਿਆ? ਜੋ ਉਲਝਣ ਸਿੱਖ ਪੰਥ ਨੂੰ ਉਹ ਵਿਆਖਿਆ ਦੇ ਵਿੱਚ ਲੈ ਕੇ ਜਾਂ ਇਤਿਹਾਸ ਨੂੰ ਲੈ ਕੇ ਚੱਲ ਰਹੀ ਸੀ, ਕੀ ਉਹ ਦੂਰ ਹੋ ਗਈ? ਕੀ ਢੱਡਰੀਆਂ ਵਾਲੇ ਵੱਲੋਂ ਉਹ ਸਾਰੀਆਂ ਟਿੱਪਣੀਆਂ, ਉਹ ਕਥਾਵਾਂ, ਉਹ ਵਿਆਖਿਆਵਾਂ ਵਾਪਸ ਲੈ ਲਈਆਂ ਗਈਆਂ ਨੇ ਜੋ ਉਹਨਾਂ ਵੱਲੋਂ ਆਪਣੇ ਦੀਵਾਨਾਂ ਦੇ ਵਿੱਚ ਕੀਤੀਆਂ ਗਈਆਂ, ਜਦੋਂ ਉਹ ਸਿੱਖ ਇਤਿਹਾਸ ਨੂੰ ਇਹ ਕਹਿ ਕੇ ਪ੍ਰਚਾਰ ਰਹੇ ਸੀ ਕਿ ਨਵੀਂ ਪੀੜ੍ਹੀ ਕਿਵੇਂ ਨੇੜੇ ਲੈ ਕੇ ਆਂਦੀ ਜਾਵੇ, ਨਵੀਂ ਪੀੜ੍ਹੀ ਨੂੰ ਕਿਵੇਂ ਜੋੜਿਆ ਜਾਵੇ, ਕਿਵੇਂ ਸਿੱਖ ਇਤਿਹਾਸ ਦੇ ਵਿੱਚ ਹੋਈਆਂ ਘਟਨਾਵਾਂ ਨੂੰ ਸਮਝਾਇਆ ਜਾਵੇ? ਕੀ ਉਹਨਾਂ ਦਾ ਤਰੀਕਾ ਸਹੀ ਸੀ ਜਾਂ ਫਿਰ ਜੋ ਉਸ ਸਮੇਂ ਤੋਂ ਅਕਾਲ ਤਖਤ ਜਾਂ ਹੋਰ ਸਿੱਖ ਸੰਸਥਾਵਾਂ ਵੱਲੋਂ ਲਈ ਗਈ ਪੋਜੀਸ਼ਨ ਸੀ, ਉਹ ਸਹੀ ਸੀ? ਇਸ ਗੱਲ ਦੇ ਉੱਤੇ ਨਾ ਕੋਈ ਚਰਚਾ ਹੋਈ ਹੈ, ਨਾ ਇਸ ਮੁੱਦੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਸ ਸਿੱਖ ਪੰਥ ਦੀ ਏਕਤਾ ਦੇ ਨਾਮ ਦੇ ਉੱਤੇ 500 ਰੁਪਏ ਦੀ ਦੇਗ ਕਰਾ ਕੇ ਉਹਨਾਂ ਨੂੰ ਸੁਰਖਰੂ ਕਰ ਦਿੱਤਾ ਗਿਆ ਤੇ ਇਸ ਨੂੰ ਇਹ ਦਿਖਾਇਆ ਗਿਆ ਕਿ ਜਥੇਦਾਰ ਸਾਹਿਬ ਨੇ ਬਹੁਤ ਵੱਡਾ ਇੱਕ ਸਿੱਖ ਪੰਥ ਦਾ ਮਸਲਾ ਸੁਲਝਾ ਦਿੱਤਾ ਹੈ, ਜਦ ਕਿ ਇਹ ਸੁਲਝਾਉਣਾ ਨਹੀਂ, ਇਸ ਨੂੰ ਹੋਰ ਉਲਝਣ ਪੈਦਾ ਕਰਨਾ ਕਹਿੰਦੇ ਨੇ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਵਿਆਖਿਆ ਨੂੰ, ਕਿਸ ਕਥਾ ਨੂੰ ਜਿਹੜੇ ਬੱਚੇ ਸੁਣਨ ਵਾਲੇ ਨੇ ਉਹ ਸਮਝਣ, ਕਿਉਂਕਿ ਉਹ ਜਿੰਨਾ ਕੁਛ ਵੀ ਉਹਨਾਂ ਵੱਲੋਂ ਕਿਹਾ ਗਿਆ ਸੀ, ਉਹ ਸੋਸ਼ਲ ਮੀਡੀਆ ਤੇ ਹਜੇ ਵੀ ਉਸੇ ਤਰੀਕੇ ਨਾਲ ਪਿਆ ਹੈ, ਉਸ ਨੂੰ ਵਾਪਸ ਨਹੀਂ ਲਿਆ ਗਿਆ। ਤੇ ਜੇ ਉਹ ਲੋਕ ਅੱਜ ਵੀ ਸੁਣ ਸਕਦੇ ਨੇ, ਫਿਰ ਇਸ ਫੈਸਲੇ ਦਾ ਆਪਾਂ ਅਰਥ ਕੀ ਕੱਢੀਏ, ਇਸ ਤੇ ਵੀ ਸਵਾਲ ਖੜ੍ਹਾ ਹੁੰਦਾ। ਫਿਰ ਤੁਸੀਂ ਭਾਈ ਰਣਜੀਤ ਸਿੰਘ ਗੌਰੇ ਮਸਕੀਨ ਦੀ ਗੱਲ ਕਰ ਲਓ, ਜੋ ਉਹਨਾਂ ਦਾ ਫੈਸਲਾ ਵੀ, ਉਹਨਾਂ ਬਾਰੇ ਫੈਸਲਾ ਵੀ ਲਿਆ ਗਿਆ, ਉਹਨਾਂ ਨੂੰ ਤਖਤ ਸ੍ਰੀ ਪਟਨਾ ਸਾਹਿਬ ਦਾ ਵਾਪਸ ਜਥੇਦਾਰ ਥਾਪ ਦਿੱਤਾ ਗਿਆ ਤੇ ਤਖਤਾਂ ਦੇ ਵਿੱਚ ਇੱਕ ਟਕਰਾਅ ਪੈਦਾ ਹੋਇਆ ਜੋ ਕਿ ਉਚਿਤ ਨਹੀਂ ਸੀ, ਨਹੀਂ ਹੋਣਾ ਚਾਹੀਦਾ ਸੀ। ਤੇ ਉਸ ਟਕਰਾਅ ਨੇ ਸਿੱਖ ਜਗਤ ਦੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਤਖਤਾਂ ਤੇ ਜਥੇਦਾਰ ਸਾਹਿਬਾਨ ਦਾ ਕੀ ਸੁਨੇਹਾ ਦਿੱਤਾ, ਕੀ ਉਹਨਾਂ ਦਾ ਅਕਸ ਲੋਕਾਂ ਦੇ ਵਿੱਚ ਗਿਆ, ਉਸ ਦੇ ਬਾਰੇ ਵੀ ਬੜੀਆਂ ਗੱਲਾਂ ਹੋਈਆਂ। ਕੀ ਇੱਕ ਤਖਤ ਦੇ ਜਥੇਦਾਰ ਦੂਸਰੇ ਤਖਤ ਦੇ ਜਥੇਦਾਰ ਨੂੰ ਤਨਖਾਹੀਆ ਘੋਸ਼ਿਤ ਕਰ ਸਕਦੇ ਨੇ, ਉਹਨਾਂ ਨੂੰ ਲਾਂਭੇ ਕਰ ਸਕਦੇ ਨੇ, ਕੀ ਉਹਨਾਂ ਨੂੰ ਪੰਥ ਚੋਂ ਛੇਕ ਸਕਦੇ ਨੇ, ਜਾਂ ਕੀ ਇੱਕ ਤਨਖਾਹੀਆ ਕਰਾਰ ਦਿੱਤਾ ਗਿਆ ਹੋਇਆ ਵਿਅਕਤੀ ਕਿਸੇ ਦੂਸਰੇ ਤਖਤ ਦਾ ਜਥੇਦਾਰ ਲੱਗ ਸਕਦਾ ਸੀ? ਬੜੇ ਪ੍ਰਸ਼ਨ ਸੀ। ਨਾਲ ਇਹ ਪ੍ਰਸ਼ਨ ਵੀ ਸੀ ਕਿ ਕੀ ਕਿਸੇ ਇੱਕ ਤਖਤ ਦੇ ਜਥੇਦਾਰ ਸਾਹਿਬ ਨੂੰ ਇਹ ਹੱਕ ਹੈ ਕਿ ਉਹ ਦੂਸਰੇ ਤਖਤ ਦੇ ਜਥੇਦਾਰ ਨੂੰ ਥਾਪ ਸਕਦਾ ਹੈ ਜਾਂ ਉਹਨਾਂ ਦੀ ਨਿਯੁਕਤੀ ਨੂੰ ਬਹਾਲ ਕਰ ਸਕਦਾ ਹੈ? ਇਸ ਚੀਜ਼ ਦੇ ਉੱਤੇ ਵੀ ਪ੍ਰਸ਼ਨ ਹੋਏ। ਬਾਅਦ ਵਿੱਚ ਫੈਸਲੇ ਵਾਪਸ ਲਏ ਗਏ, ਆਪਸ ਸਮਝੌਤਾ ਹੋ ਗਿਆ ਤੇ ਇੱਕ ਹੋਰ ਫੈਸਲਾ ਸੁਣਾਇਆ ਗਿਆ ਕਿ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਦਾ ਉੱਥੋਂ ਦੀ ਕਮੇਟੀ ਹਿਸਾਬ ਕਰ ਦੇਵੇ, ਉਹਦਾ ਬਕਾਇਆ ਪੈਸਾ ਜੋ ਵੀ ਹੈ ਉਹ ਰਿਲੀਜ਼ ਕਰ ਦੇਵੇ। ਲੇਕਿਨ ਉਦੋਂ ਹੋਰ ਸਵਾਲ ਵੀ ਖੜ੍ਹੇ ਹੋਏ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹਿਆ ਗਿਆ ਸੀ, ਜਥੇਦਾਰ ਦੇ ਅਹੁਦੇ ਤੋਂ, ਕੀ ਉਹਨਾਂ ਦਾ ਹਿਸਾਬ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ ਸੀ? ਕੀ ਉਹਨਾਂ ਦੇ ਬਕਾਏ ਜਾਰੀ ਕੀਤੇ ਗਏ ਸੀ? ਕੀ ਪੈਸੇ ਦੇ ਲੈਣ ਦੇਣ ਦੇ ਵਿੱਚ ਵੀ ਜਥੇਦਾਰ ਕੋਈ ਆਪਣਾ ਫੈਸਲਾ ਸੁਣਾ ਸਕਦੇ ਨੇ? ਕਿ ਇਸ ਤਰੀਕੇ ਨਾਲ ਕਿਸੇ ਵੀ ਕਮੇਟੀ ਨੂੰ ਉਹ ਹੁਕਮਨਾਮਾ ਦੇ ਸਕਦੇ ਨੇ ਕਿ ਤੁਸੀਂ ਇੰਨੇ ਪੈਸੇ ਕਿਸੇ ਫਲਾਣੇ ਵਿਅਕਤੀ ਨੂੰ ਦੇ ਸਕੋ? ਇਸ ਦੇ ਉੱਪਰ ਵੀ ਸਵਾਲ ਖੜੇ ਕੀਤੇ ਸੀ। ਹੁਣ ਜੇ ਆਪਾਂ ਹਰਜੋਤ ਸਿੰਘ ਬੈਂਸ ਦਾ ਫੈਸਲੇ ਦੀ ਵੀ ਗੱਲ ਕਰੀਏ ਜੋ ਕੱਲ੍ਹ ਲਿਆ ਗਿਆ ਹੈ, ਉਸ ਦੇ ਉੱਤੇ ਵੀ ਕਈ ਸਵਾਲ ਖੜੇ ਹੁੰਦੇ ਹਨ। ਜਦੋਂ ਇਹ ਘਟਨਾ ਘਟੀ, ਉਹਦੇ ਵਿੱਚ ਦੋ ਤਿੰਨ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ, ਉਹਨਾਂ ਦੇ ਨਾਮ ਸਾਹਮਣੇ ਆਏ। ਇੱਕ ਤਾਂ ਗਾਇਕ ਬੀਰ ਸਿੰਘ ਦਾ ਨਾਮ ਸੀ, ਜਿਸ ਵੱਲੋਂ ਸਟੇਜ ਤੇ ਪ੍ਰੋਗਰਾਮ ਦੇ ਦੌਰਾਨ, ਸ਼ਹੀਦੀ ਸਮਾਗਮ ਦੇ ਦੌਰਾਨ ਗੀਤ ਗਾਏ ਗਏ। ਫਿਰ ਕੁਝ ਲੋਕ ਸੀ ਜਿਨ੍ਹਾਂ ਵੱਲੋਂ ਭੰਗੜਾ ਪਾਇਆ ਗਿਆ, ਨੌਜਵਾਨ ਮੁੰਡੇ ਕੁੜੀਆਂ ਸੀ। ਤੇ ਤੀਸਰੀ ਧਿਰ ਸੀਗੀ ਸਰਕਾਰ ਦੇ ਵੱਲੋਂ, ਜਿਨ੍ਹਾਂ ਨੇ ਇਹ ਸਮਾਗਮ ਆਯੋਜਿਤ ਕੀਤਾ, ਜਿਹਦੇ ਕਰਕੇ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਤਲਬ ਕੀਤਾ ਗਿਆ ਸੀ ਤੇ ਜਸਪਾਲ ਸਿੰਘ ਜ਼ਫਰ ਜਿਹੜੇ ਨੇ ਭਾਸ਼ਾ ਵਿਭਾਗ ਦੇ ਮੁਖੀ, ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਲੇਕਿਨ ਜੇ ਇੱਕ ਘਟਨਾ ਹੋਈ ਸੀ ਤਾਂ ਬਣਦਾ ਇਹ ਸੀ ਕਿ ਉਸ ਘਟਨਾ ਦਾ ਜਦੋਂ ਤੁਸੀਂ ਫੈਸਲਾ ਸੁਣਾਉਣਾ ਹੈ ਤਾਂ ਸਾਰੀਆਂ ਧਿਰਾਂ ਨੂੰ ਤਲਬ ਕਰਕੇ ਇਕੱਠੇ ਦੋਸ਼ ਤੈਅ ਕੀਤੇ ਜਾਣ ਤੇ ਫੈਸਲਾ ਸੁਣਾਇਆ ਜਾਵੇ, ਸਜ਼ਾਵਾਂ ਨੂੰ ਉਹਨਾਂ ਦੋਸ਼ਾਂ ਦੇ ਹਿਸਾਬ ਨਾਲ ਹੀ ਸੁਣਾਇਆ ਜਾਵੇ। ਪਰ ਹੋਇਆ ਕੀ, ਬੀਰ ਸਿੰਘ ਕਿਸੇ ਇੱਕ ਦਿਨ ਆ ਕੇ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਮਿਲ ਗਿਆ, ਮਾਫੀ ਮੰਗ ਗਿਆ, ਉਸ ਤੇ ਫੈਸਲਾ ਪੈਂਡਿੰਗ ਰੱਖ ਲਿਆ ਗਿਆ। ਜ਼ਫਰ ਸਾਹਿਬ ਬਾਹਰ ਗਏ ਹੋਏ ਨੇ ਕਿਉਂਕਿ ਕੁਝ ਘਟਨਾਵਾਂ ਇਸ ਤਰੀਕੇ ਦੀਆਂ ਹੋਈਆਂ ਸੀ ਕਿ ਜਿਹੜੀ ਪਹਿਲੀ ਤਰੀਕ ਰੱਖੀ ਗਈ ਸੀ ਉਸ ਨੂੰ ਬਦਲਣਾ ਪਿਆ ਤੇ ਉਹ ਇਸ ਵਕਤ ਆ ਨਹੀਂ ਸਕਦੇ, ਉਹ ਕਿਸੇ ਹੋਰ ਤਰੀਕ ਤੇ ਆ ਕੇ ਪੇਸ਼ ਹੋਣਗੇ। ਤੇ ਬਚਦੇ ਨੇ ਹਰਜੋਤ ਸਿੰਘ ਬੈਂਸ। ਹਰਜੋਤ ਸਿੰਘ ਬੈਂਸ ਹਾਜ਼ਰ ਹੁੰਦੇ ਨੇ, ਉਹ ਆਪਣੀ ਗਲਤੀਆਂ ਮੰਨਦੇ ਨੇ, ਉਹਨਾਂ ਜੋ ਫੈਸਲਾ ਕੀਤਾ ਜਾਂਦਾ ਹੈ ਉਹ ਸਵੀਕਾਰ ਕਰਦੇ ਨੇ। ਪਰ ਕੀ ਇਸ ਸਮੇਂ ਜੋ ਗਿਆਨੀ ਕੁਲਦੀਪ ਸਿੰਘ ਵੱਲੋਂ ਪ੍ਰਸ਼ਨ ਪੁੱਛੇ ਗਏ ਜਾਂ ਜੋ ਦੋਸ਼ ਲਾਏ ਗਏ, ਜੇ ਉਹਨਾਂ ਨੂੰ ਸੁਣੀਏ ਤਾਂ ਕੀ ਇਕੱਲੇ ਹਰਜੋਤ ਸਿੰਘ ਬੈਂਸ ਨੂੰ ਸਜ਼ਾ ਸੁਣਾਉਣੀ ਵਾਜਿਬ ਸੀ? ਇਹ ਪੁੱਛਿਆ ਗਿਆ ਕਿ ਜਦੋਂ ਬੀਰ ਸਿੰਘ ਸਟੇਜ ਤੇ ਗਾ ਰਿਹਾ ਸੀ ਤਾਂ ਕੀ ਤੁਸੀਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ? ਤਾਂ ਮੰਤਰੀ ਨੇ ਕਿਹਾ ਨਹੀਂ। ਇਸ ਦਾ ਦੋਸ਼ੀ ਮੰਨਦੇ ਹੋਏ ਉਹਨਾਂ ਨੂੰ ਸਜ਼ਾ ਸੁਣਾਈ ਗਈ। ਲੇਕਿਨ ਜੇ ਗਾਉਣ ਵਾਲੇ ਨੂੰ ਤੁਸੀਂ ਦੋਸ਼ ਨਹੀਂ ਦੇ ਰਹੇ, ਉਸ ਨੂੰ ਸਜ਼ਾ ਨਹੀਂ ਸੁਣਾ ਰਹੇ, ਜੋ ਉਸ ਸਮੇਂ ਭਾਗ ਲੈ ਰਹੇ ਸੀ, ਉਹਨਾਂ ਗੀਤਾਂ ਤੇ ਭੰਗੜਾ ਪਾ ਰਹੇ ਸੀ, ਉਹ ਦੋਸ਼ੀ ਨਹੀਂ ਹਨ, ਤੇ ਜਿਹੜੇ ਬੰਦੇ ਨੇ ਰੋਕਿਆ ਨਹੀਂ, ਕੀ ਉਹ ਇਕੱਲਾ ਦੋਸ਼ੀ ਹੈ? ਉਸ ਨੂੰ ਹੀ ਸਜ਼ਾ ਸੁਣਾਈ ਦੇਣੀ ਜਾਣੀ ਚਾਹੀਦੀ ਹੈ? ਬਾਕੀਆਂ ਨੂੰ ਉਸੇ ਸਮੇਂ ਸਜ਼ਾ ਕਿਉਂ ਨਹੀਂ ਸੁਣਾਈ ਗਈ? ਕੀ ਇਹ ਕਾਹਲੀ ਸਿਰਫ ਇਸ ਕਰਕੇ ਕੀਤੀ ਗਈ ਕਿ ਸਰਕਾਰ ਦਾ ਇੱਕ ਮੰਤਰੀ ਕਾਬੂ ਦੇ ਵਿੱਚ ਆਇਆ ਹੋਇਆ ਹੈ, ਉਹਨਾਂ ਤੋਂ ਗਲਤੀ ਹੋਈ ਹੈ, ਉਸ ਨੂੰ ਮੀਡੀਆ ਦੇ ਵਿੱਚ ਇਸ ਤਰੀਕੇ ਨਾਲ ਸਜ਼ਾ ਸੁਣਾਈ ਜਾਵੇ ਤਾਂ ਕਿ ਜਿਹੜਾ ਇੱਕ ਛੁਪਿਆ ਹੋਇਆ ਏਜੰਡਾ ਸੀ ਜਥੇਦਾਰ ਦਾ, ਜੋ ਬਾਅਦ ਵਿੱਚ ਨਿਕਲ ਕੇ ਸਾਹਮਣੇ ਆਇਆ ਹੈ ਕਿ ਇੱਕ ਮਤਾ ਪਾ ਕੇ 2 ਦਸੰਬਰ ਦੇ ਫੈਸਲਿਆਂ ਨੂੰ ਡਾਇਲਿਊਟ ਕਰ ਦਿੱਤਾ ਗਿਆ ਹੈ, ਉਹ ਮੇਨ ਮਕਸਦ ਸੀ। ਇਹ ਸਿਰਫ ਦਿਖਾਵੇ ਲਈ ਕਰਨਾ ਜ਼ਰੂਰੀ ਸੀ ਕਿ ਮੁੱਦਾ ਮੀਡੀਆ ਦੇ ਵਿੱਚ ਕੁਝ ਹੋਰ ਜਾਵੇ ਤੇ ਚੁੱਪ ਚਪੀਤੇ ਕੋਈ ਹੋਰ ਵੱਡਾ ਫੈਸਲਾ ਕਰ ਲਿਆ ਜਾਵੇ ਤੇ ਉਸ ਦੀ ਚਰਚਾ ਨਾ ਹੋਵੇ। ਇਸ ਫੈਸਲੇ ਦੇ ਵਿੱਚ ਇੱਕ ਹੋਰ ਪਹਿਲੂ ਸਾਹਮਣੇ ਆਇਆ ਹੈ ਜੋ ਗਿਆਨੀ ਕੁਲਦੀਪ ਸਿੰਘ ਵੱਲੋਂ ਕੀਤਾ ਗਿਆ ਹੈ।
ਉਹਨਾਂ ਵੱਲੋਂ ਸਰਕਾਰ ਨੂੰ ਇਸ ਤਰ੍ਹਾਂ ਦੀ ਤਾਕੀਦ ਕੀਤੀ ਗਈ ਹੈ, ਹੁਕਮਨਾਮਾ ਸੁਣਾਇਆ ਗਿਆ ਹੈ ਕਿ ਤੁਸੀਂ ਫਲਾਣੀਆਂ ਫਲਾਣੀਆਂ ਸੜਕਾਂ ਦੀ ਮੁਰੰਮਤ ਕਰਾਓ। ਕੀ ਹੁਣ ਜਥੇਦਾਰ ਅਕਾਲ ਤਖਤ ਸਰਕਾਰ ਨੂੰ ਕੋਈ ਇਸ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਜਾਰੀ ਕਰ ਸਕਦੇ ਨੇ, ਕੋਈ ਇਸ ਤਰ੍ਹਾਂ ਦੇ ਹੁਕਮ ਦੇ ਸਕਦੇ ਨੇ ਕਿ ਤੁਸੀਂ ਪ੍ਰਸ਼ਾਸਨਿਕ ਕੰਮ ਕਰੋ? ਕਿ ਕੱਲ੍ਹ ਨੂੰ ਮੁੱਖ ਮੰਤਰੀ ਸੂਬੇ ਦਾ ਕੋਈ ਫੈਸਲਾ ਲੈਂਦਾ ਹੈ ਤਾਂ ਕੀ ਅਕਾਲ ਤਖਤ ਦੇ ਜਥੇਦਾਰ ਕੋਲੇ ਪਾਵਰ ਹੈ ਕਿ ਉਹ ਪ੍ਰਸ਼ਾਸਨਿਕ ਫੈਸਲੇ ਨੂੰ ਪਲਟ ਦੇਵੇ ਜਾਂ ਉਸ ਨੂੰ ਮਨ੍ਹਾ ਕਰ ਦੇਵੇ? ਕੀ ਇਸੇ ਤਰੀਕੇ ਨਾਲ ਕੱਲ੍ਹ ਨੂੰ ਲੈਂਡ ਪੂਲਿੰਗ ਤੇ ਵੀ ਕੋਈ ਜਥੇਦਾਰ ਅਕਾਲ ਤਖਤ ਫੈਸਲਾ ਸੁਣਾ ਸਕਦੇ ਨੇ ਤੇ ਸਰਕਾਰ ਨੂੰ ਕਹਿ ਸਕਦੇ ਨੇ ਕਿ ਤੁਸੀਂ ਆਪਣਾ ਫੈਸਲਾ ਵਾਪਸ ਲਓ, ਇਹ ਨੀਤੀ ਲਾਗੂ ਨਹੀਂ ਕੀਤੀ ਜਾਵੇਗੀ? ਇਹ ਕਰਨ ਦੀ ਲੋੜ ਕੀ ਸੀ? ਕੀ ਜਥੇਦਾਰ ਅਕਾਲ ਤਖਤ ਨੂੰ ਇਹ ਨਹੀਂ ਪਤਾ ਉਹਨਾਂ ਦਾ ਜੋ ਘੇਰਾ ਖੇਤਰ ਹੈ ਉਹ ਸਿੱਖ ਮਸਲਿਆਂ ਦੇ ਨਾਲ ਸੰਬੰਧਿਤ ਹੈ? ਉਹਨਾਂ ਦੇ ਵਿੱਚ ਜੇ ਕੋਈ ਕੁਤਾਹੀ ਹੋਈ ਹੈ, ਚਾਹੇ ਉਹ ਰਾਜਨੀਤਿਕ ਨੇ, ਚਾਹੇ ਉਹ ਧਾਰਮਿਕ ਨੇ, ਉਸ ਦੇ ਉੱਪਰ ਹੀ ਫੈਸਲੇ ਸੁਣਾਉਣੇ ਨੇ। ਪ੍ਰਸ਼ਾਸਨਿਕ ਕੰਮਾਂ ਦੇ ਉੱਤੇ ਉਹਨਾਂ ਵੱਲੋਂ ਫੈਸਲੇ ਸੁਣਾਏ ਜਾਣੇ ਉਹ ਉਚਿਤ ਨਹੀਂ ਹੈ। ਪਰ ਫੇਰ ਵੀ ਇਹ ਫੈਸਲੇ ਸੁਣਾਏ ਗਏ। ਕੀ ਇਹ ਅੱਗੇ ਵਾਸਤੇ ਕੁਝ ਇਸ ਤਰ੍ਹਾਂ ਦੀ ਸਿਆਸਤ ਦੇ ਰਾਹ ਖੋਲ੍ਹੇ ਗਏ ਨੇ ਜੋ ਅਸੀਂ ਸੂਬੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਸਕਦੇ ਹਾਂ? ਇੱਥੇ ਜੋ ਮਤਾ ਪਾਸ ਕਰਕੇ ਉਹਦਾ ਪ੍ਰੈਸ ਰਿਲੀਜ਼ ਜਾਰੀ ਕੀਤਾ ਗਿਆ, ਉਸ ਨੇ ਵੀ ਵਿਵਾਦ ਕਾਫੀ ਖੜ੍ਹੇ ਕਰ ਦਿੱਤੇ ਹਨ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਅਕਾਲ ਤਖਤ ਦੇ ਜਥੇਦਾਰ ਫਸੀਲ ਤੋਂ ਹੁਕਮਨਾਮਾ ਸੁਣਾਉਂਦੇ ਨੇ, ਪਰ ਉਸ ਤੋਂ ਬਾਅਦ ਤੁਸੀਂ ਅੰਦਰ ਬੈਠ ਕੇ ਇੱਕ ਪੁਰਾਣੇ ਸੁਣਾਏ ਗਏ ਹੁਕਮਨਾਮੇ ਨੂੰ, ਜੋ ਕਿ ਬਹੁਤ ਹੀ ਅਹਿਮ ਹੁਕਮਨਾਮਾ ਹੈ, ਜਿਸ ਦੀ ਪੰਥ ਦੇ ਵਿੱਚ ਬਹੁਤ ਚਰਚਾ ਹੋਈ, ਉਸ ਬਾਰੇ ਇੱਕ ਮਤਾ ਪਾ ਕੇ ਉਸ ਫੈਸਲੇ ਨੂੰ ਡਾਇਲਿਊਟ ਕਰ ਸਕਦੇ ਹੋ? ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਇਹ ਮਤਾ ਪਾ ਸਕਦੇ ਨੇ ਕਿ ਅਕਾਲ ਤਖਤ ਸਾਹਿਬ ਤੋਂ ਕੀਤਾ ਹੋਇਆ ਕੋਈ ਵੀ ਫੈਸਲਾ ਉਹ ਉਸ ਵਿਅਕਤੀ ਦੇ ਉੱਪਰ ਹੈ ਕਿ ਉਹਨੇ ਮੰਨਣਾ ਹੈ ਜਾਂ ਨਾ ਮੰਨਣਾ ਹੈ, ਉਹਦੀ ਮਰਜ਼ੀ ਹੈ? ਕੀ ਪਹਿਲਾਂ ਇਹ ਨਹੀਂ ਕਿਹਾ ਜਾਂਦਾ ਸੀ ਕਿ ਅਕਾਲ ਤਖਤ ਸਾਹਿਬ ਤੋਂ ਜੋ ਵੀ ਹੁਕਮਨਾਮਾ ਸੁਣਾਇਆ ਜਾਂਦਾ ਹੈ ਉਹ ਸਾਰੇ ਸਿੱਖਾਂ ਦੇ ਉੱਤੇ ਲਾਗੂ ਹੁੰਦਾ ਹੈ, ਹਰ ਸਿੱਖ ਪਾਬੰਦ ਹੈ ਉਸ ਫੈਸਲੇ ਨੂੰ ਮੰਨਣ ਦੇ ਲਈ? ਇੱਥੋਂ ਤੱਕ ਕਿ ਜੇ ਕੋਈ ਫੈਸਲਾ ਨਹੀਂ ਮੰਨਦਾ ਸੀ ਤਾਂ ਉਸ ਨੂੰ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਂਦਾ ਸੀ। ਹੁਣ ਤੱਕ ਦੀ ਇਹੀ ਮਰਿਆਦਾ ਰਹੀ। ਪਰ ਤੁਸੀਂ ਆਪਣੇ ਵੱਲੋਂ ਇਹ ਫੈਸਲਾ ਲੈ ਕੇ ਕਿ ਹਰ ਇੱਕ ਧੜੇ ਨੂੰ ਆਪਣੀ ਸਿਆਸਤ ਮੁਬਾਰਕ ਹੋਵੇ, ਇਹ ਖੁੱਲ੍ਹੀ ਛੁੱਟੀ ਦੇ ਦਿੱਤੀ ਹੈ ਕਿ ਕੋਈ ਵੀ ਬੰਦਾ ਇਸ ਫੈਸਲੇ ਨੂੰ ਮੰਨੇ ਜਾਂ ਨਾ ਮੰਨੇ, ਇਹ ਉਹਦੀ ਮਰਜ਼ੀ ਹੈ। ਅਕਾਲ ਤਖਤ ਸਾਹਿਬ ਤੋਂ ਕੀਤਾ ਹੋਇਆ ਫੈਸਲਾ ਪੂਰੇ ਤਰੀਕੇ ਦੇ ਨਾਲ ਲਾਗੂ ਨਹੀਂ ਹੁੰਦਾ। ਤੁਹਾਡੀ ਮਰਜ਼ੀ ਹੈ, ਉਸ ਦੇ ਵਿੱਚੋਂ ਜਿੰਨਾ ਹਿੱਸਾ ਮੰਨਣਾ ਹੈ ਉਹ ਤੁਸੀਂ ਮੰਨ ਲਓ, ਜਿੰਨਾ ਨਹੀਂ ਮੰਨਣਾ ਉਹ ਨਾ ਮੰਨੋ। ਕਿ ਕੱਲ੍ਹ ਜੇ ਉੱਥੇ ਮੰਤਰੀ ਹਰਜੋਤ ਸਿੰਘ ਬੈਂਸ ਇਹ ਕਹਿ ਦਿੰਦੇ ਕਿ ਤੁਹਾਡੇ ਇਹ ਚਾਰ ਸਜ਼ਾਵਾਂ ਦੇ ਵਿੱਚੋਂ ਮੈਂ ਸਿਰਫ ਦੋ ਸਜ਼ਾਵਾਂ ਹੀ ਮੰਨੂਗਾ, ਦੋ ਨਹੀਂ ਮੰਨੂਗਾ, ਤਾਂ ਕੀ ਸਥਿਤੀ ਬਣ ਜਾਣੀ ਸੀ? ਇਸੇ ਤਰੀਕੇ ਨਾਲ ਕੁਲਦੀਪ ਸਿੰਘ ਇੱਕ ਮਤਾ ਪਾਸ ਕਰਕੇ ਜਾਂ ਲਿਖ ਕੇ ਕਹਿ ਦਿੰਦੇ ਕਿ ਚਲੋ ਤੁਹਾਡੀ ਮਰਜ਼ੀ ਹੈ, ਜਾਂ ਹਰਜੋਤ ਸਿੰਘ ਨੂੰ ਪੰਥ ਦੇ ਵਿੱਚੋਂ ਛੇਕਣ ਦਾ ਐਲਾਨ ਕਰ ਦਿੰਦੇ। ਇਹ ਵੀ ਬਹੁਤ ਵੱਡੇ ਸਵਾਲ ਨੇ। ਲੇਕਿਨ ਜਿਹੜੇ ਫੈਸਲੇ ਵੀ ਲਏ ਗਏ ਹਨ, ਚਾਹੇ ਉਹ ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਲੈ ਕੇ ਹੋਣ ਜਾਂ ਫਿਰ ਜਥੇਦਾਰਾਂ ਦੀ ਨਿਯੁਕਤੀ ਜਾਂ ਉਸ ਤੋਂ ਬਾਅਦ ਕਿਸੇ ਨੂੰ ਸਜ਼ਾ ਕੀ ਦੇਣੀ ਹੈ, ਕੀ ਨਹੀਂ ਦੇਣੀ ਹੈ, ਬਹੁਤ ਸਾਰੇ ਵਿਵਾਦ ਨੇ ਜਾਂ ਆਪਣੀ ਨਿਯੁਕਤੀ ਨੂੰ ਲੈ ਕੇ ਹੀ ਉਹਨਾਂ ਦੇ ਬਹੁਤ ਸਾਰੇ ਸਵਾਲ ਖੜ੍ਹੇ ਹੋਏ ਨੇ। ਹਰ ਸਵਾਲ ਜੋ ਉਹਨਾਂ ਤੇ ਖੜ੍ਹਾ ਹੋਇਆ ਹੈ, ਉਸ ਦੇ ਨਾਲ ਪੰਥ ਦੇ ਵਿੱਚ ਦੁਵਿਧਾ ਵਧੀ ਹੈ, ਘਟੀ ਨਹੀਂ ਹੈ। ਉਲਝਣਾਂ ਵਧੀਆਂ ਨੇ, ਖਤਮ ਨਹੀਂ ਹੋਈਆਂ। ਪੰਥ ਨੂੰ ਕੋਈ ਸੇਧ ਦੇਣ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਕਾਮਯਾਬ ਨਹੀਂ ਹੋਏ, ਸਗੋਂ ਉਹਨਾਂ ਵੱਲੋਂ ਲਏ ਗਏ ਹਰ ਫੈਸਲੇ ਨੇ ਪੰਥ ਦੀਆਂ ਉਲਝਣਾਂ ਵਧਾਈਆਂ ਨੇ। ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਜਦੋਂ ਲੋਕ ਉਹਨਾਂ ਦੇ ਸਾਹਮਣੇ ਪੇਸ਼ ਹੁੰਦੇ ਨੇ ਤਾਂ ਉਹਨਾਂ ਨੂੰ ਇਹ ਕਿਹਾ ਜਾ ਸਕਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਵਾਨਗੀ ਮਿਲ ਗਈ ਕਿ ਲੋਕ ਉਹਨਾਂ ਨੂੰ ਅਕਾਲ ਤਖਤ ਦਾ ਜਥੇਦਾਰ ਮੰਨਦੇ ਨੇ। ਪਰ ਜੇ ਕੱਲ੍ਹ ਇਹੀ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨਾ ਪੇਸ਼ ਹੁੰਦੇ ਉਹਨਾਂ ਦੇ ਤਲਬ ਕੀਤੇ ਜਾਣ ਤੋਂ ਬਾਅਦ, ਤਾਂ ਕੀ ਇਸ ਤੇ ਸਿਆਸਤ ਨਹੀਂ ਹੋਣੀ ਸੀ? ਉਹ ਬੜੀ ਆਸਾਨੀ ਨਾਲ ਇਹ ਕਹਿ ਸਕਦੇ ਸੀ ਕਿ ਮੈਂ ਤੁਹਾਨੂੰ ਆਪਣਾ ਜਥੇਦਾਰ ਨਹੀਂ ਮੰਨਦਾ, ਇਸ ਕਰਕੇ ਮੈਂ ਪੇਸ਼ ਨਹੀਂ ਹੋਵਾਂਗਾ। ਪਰ ਉਸ ਦੇ ਨਾਲ ਸਿਆਸਤ ਦੇ ਵਿੱਚ ਹੋਰ ਤਣਾਅ ਵਧਣੇ ਸੀ, ਜਿਨ੍ਹਾਂ ਤੋਂ ਵੱਲੋਂ ਉਹਨਾਂ ਤੋਂ ਬਚਿਆ ਗਿਆ। ਲੇਕਿਨ ਉਹਨਾਂ ਦੀ ਇਸ ਸਿਆਣਪ ਨੂੰ ਕੀ ਕੁਲਦੀਪ ਸਿੰਘ ਦੀ ਪ੍ਰਵਾਨਗੀ ਮੰਨ ਲਿਆ ਜਾਣਾ ਚਾਹੀਦਾ ਹੈ ਕਿ ਉਹ ਸਾਰੇ ਪੰਥ ਨੂੰ ਪ੍ਰਵਾਨ ਹੋ ਗਏ ਹਨ? ਕੀ ਇਸ ਤਰੀਕੇ ਦੀ ਸਿਆਸਤ ਕਰਨਾ ਸੁਖਬੀਰ ਸਿੰਘ ਬਾਦਲ ਨੂੰ ਸ਼ੋਭਾ ਦਿੰਦਾ ਹੈ ਕਿ ਉਹ ਉਸ ਤਰੀਕੇ ਨਾਲ ਪੰਥ ਦੀਆਂ ਸੰਸਥਾਵਾਂ ਨੂੰ ਇੱਕ ਇੱਕ ਕਰਕੇ ਖਤਮ ਕਰਨ, ਇੱਕ ਇੱਕ ਕਰਕੇ ਉਹਨਾਂ ਦੀ ਪ੍ਰਤਿਸ਼ਠਾ, ਉਹਨਾਂ ਦਾ ਜੋ ਮਾਨ ਸਨਮਾਨ ਪੰਥ ਦੇ ਵਿੱਚ ਬਣਿਆ ਹੋਇਆ ਹੈ, ਜੋ ਰੁਤਬਾ ਦੁਨੀਆ ਦੇ ਵਿੱਚ ਹੈ, ਉਸ ਨੂੰ ਇਸ ਤਰੀਕੇ ਨਾਲ ਆਪਣੀ ਮਰਜ਼ੀ ਦੇ ਮੁਤਾਬਿਕ ਢਾਹ ਲਾਉਂਦੇ ਰਹਿਣ? ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਇਸ ਤਰੀਕੇ ਦੇ ਫੈਸਲੇ ਕਰ ਦਿੱਤੇ ਜਾਣ, ਜਿਨ੍ਹਾਂ ਨਾਲ ਬਾਕੀ ਪਿਛਲੇ ਕੀਤੇ ਹੋਏ ਫੈਸਲੇ ਲੋਕ ਭੁਲਾ ਦੇਣ ਜਾਂ ਲੋਕਾਂ ਦੀ ਯਾਦਾਸ਼ਤ ਤੋਂ ਬਾਹਰ ਨਿਕਲ ਜਾਣ। ਪਰ ਇਸ ਫੈਸਲਿਆਂ ਦੇ ਨਾਲ ਜੋ ਸਿੱਖ ਪੰਥ ਦਾ ਨੁਕਸਾਨ ਹੋਇਆ ਹੈ, ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਇਹਨਾਂ ਫੈਸਲਿਆਂ ਦੀਆਂ ਮਿਸਾਲਾਂ ਦਿੱਤੀਆਂ ਜਾਣਗੀਆਂ, ਕੀ ਉਹਨਾਂ ਦੇ ਵਿੱਚ ਹੋਰ ਉਲਝਣ ਨਹੀਂ ਵਧੇਗੀ ਆਪਣੇ ਧਰਮ ਨੂੰ ਲੈ ਕੇ ਕਿ ਸਾਡੇ ਧਰਮ ਦੇ ਵਿੱਚ ਕਿਸ ਚੀਜ਼ ਨੂੰ ਕਿਸ ਤਰੀਕੇ ਦੀ ਪ੍ਰਵਾਨਗੀ ਦਿੱਤੀ ਜਾਂਦੀ ਹੈ? ਕੀ ਅਰਦਾਸ ਨੂੰ ਤੇ ਸੰਦੇਸ਼ ਨੂੰ ਇੱਕੋ ਤੱਕੜੀ ਦੇ ਵਿੱਚ ਰੱਖ ਕੇ ਦੇਖਿਆ ਜਾ ਸਕਦਾ ਹੈ? ਕੀ ਬੇਨਤੀ ਤੇ ਅਰਜ਼ੋਈ ਤੇ ਸੁਨੇਹਾ ਦੇਣਾ ਇੱਕੋ ਗੱਲ ਹੈ, ਜੋ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਕੀਤਾ ਗਿਆ ਸੀ? ਬਾਕੀ ਚੀਜ਼ਾਂ ਦੇ ਨਾਲ ਨਾਲ ਹੋਰ ਵੀ ਬਹੁਤ ਗੱਲਾਂ ਆਉਂਦੀਆਂ ਨੇ। ਤੁਸੀਂ ਹਰ ਇੱਕ ਚੀਜ਼ ਨੂੰ ਜੇ ਚੰਗੇ ਤਰੀਕੇ ਨਾਲ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰੋ ਤਾਂ ਹਰ ਵਾਰ ਇਹੀ ਨਿਕਲ ਕੇ ਆਉਂਦਾ ਹੈ ਕਿ ਉਹਨਾਂ ਦੇ ਫੈਸਲੇ ਪੰਥ ਨੂੰ ਉਲਝਣਾਂ ਦੇ ਵਿੱਚ ਲੈ ਕੇ ਜਾ ਰਹੇ ਨੇ, ਪੰਥ ਦੇ ਵਿੱਚ ਕੋਈ ਸੇਧ ਦੇਣ ਦਾ ਕੰਮ ਨਹੀਂ ਕਰ ਰਹੇ। ਔਰ ਜਿਸ ਤਰੀਕੇ ਦੇ ਫੈਸਲੇ ਉਹਨਾਂ ਤੋਂ ਲਏ ਜਾ ਰਹੇ ਨੇ, ਉਹ ਸਾਰੇ ਫੈਸਲਿਆਂ ਦੇ ਨਾਲ ਹੀ ਇਸ ਵੱਡੀ ਸੰਸਥਾ ਨੂੰ ਬਹੁਤ ਵੱਡੀ ਸੱਟ ਲੱਗ ਰਹੀ ਹੈ, ਬਹੁਤ ਵੱਡੀ ਢਾਹ ਲੱਗ ਰਹੀ ਹੈ। ਲੋਕਾਂ ਦੇ ਵਿੱਚ ਜਿਸ ਤਰੀਕੇ ਦਾ ਸੰਦੇਸ਼ ਜਾਣਾ ਚਾਹੀਦਾ ਸੀ, ਜੋ ਇਸ ਪਦਵੀ ਦੀ ਮਾਨ ਮਰਿਆਦਾ ਸੀ, ਉਹ ਉਸ ਤਰੀਕੇ ਨਾਲ ਬਰਕਰਾਰ ਨਹੀਂ ਰਹਿ ਸਕਦੀ। ਜੇ ਇਸੇ ਤਰੀਕੇ ਨਾਲ ਹੀ ਉਹ ਕੰਮ ਕਰਦੇ ਰਹੇ, ਇਸੇ ਤਰੀਕੇ ਨਾਲ ਹੀ ਕਿਸੇ ਨੂੰ ਵੀ ਕਦੇ ਵੀ ਜਥੇਦਾਰ ਥਾਪ ਦਿੱਤਾ ਜਾਂਦਾ ਹੈ ਤੇ ਉਸ ਤੋਂ ਕਿਸੇ ਵੀ ਤਰੀਕੇ ਦੇ ਆਪਣੀ ਮਨਮਰਜ਼ੀ ਨਾਲ ਫੈਸਲੇ ਕਰਾ ਲਏ ਜਾਂਦੇ ਨੇ, ਤਾਂ ਉਹਦੀ ਜਿਹੜਾ ਰੁਤਬਾ ਦੇਸ਼ ਵਿਦੇਸ਼ ਵਿੱਚ ਬਣਿਆ ਹੋਇਆ ਸੀ, ਕੀ ਉਹ ਇਸੇ ਤਰੀਕੇ ਨਾਲ ਬਰਕਰਾਰ ਰਹੇਗਾ? ਕਿ ਜਿੱਥੇ ਕਿਸੇ ਹਰ ਫੈਸਲੇ ਦੇ ਉੱਤੇ ਪੰਥ ਪ੍ਰਵਾਨਗੀ ਦਿੰਦਾ ਸੀ, ਫੁੱਲ ਚੜਾਉਂਦਾ ਸੀ, ਉਹ ਇਹਨਾਂ ਫੈਸਲਿਆਂ ਤੇ ਜੇ ਬਾਰ-ਬਾਰ ਵਿਰੋਧ ਹੁੰਦਾ ਰਹੂਗਾ, ਉਹਨਾਂ ਤੇ ਚਰਚਾ ਹੁੰਦੀ ਰਹੂਗੀ, ਤਾਂ ਕੀ ਉਸ ਤਰੀਕੇ ਦਾ ਰੁਤਬਾ ਬਣਿਆ ਰਹੂਗਾ? ਕੋਈ ਵੀ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਅਕਾਲ ਤਖਤ ਤੋਂ ਹੁੰਦਾ ਹੈ, ਕੀ ਲੋਕ ਹੱਥ ਜੋੜ ਕੇ ਖਿੜੇ ਮੱਥੇ ਪ੍ਰਵਾਨ ਕਰ ਲੈਣਗੇ, ਜਿਵੇਂ ਪਹਿਲਾਂ ਕਰਦੇ ਰਹੇ ਸੀ? ਜਦੋਂ ਦਾ ਸਿਆਸਤ ਦੇ ਕਰਕੇ ਉੱਥੋਂ ਫੈਸਲੇ ਕਰਵਾਏ ਗਏ ਨੇ, ਚਾਹੇ ਉਹ ਡੇਰਾ ਸੱਚਾ ਸੌਦਾ ਨੂੰ ਮਾਫੀ ਦੇਣ ਦਾ ਹੋਵੇ ਜਾਂ ਉਸ ਤੋਂ ਬਾਅਦ ਲਏ ਗਏ ਜਿੰਨੇ ਵੀ ਫੈਸਲੇ ਨੇ, ਉਹਨਾਂ ਨੇ ਇਹਨਾਂ ਸੰਸਥਾਵਾਂ ਨੂੰ ਢਾਹ ਜ਼ਰੂਰ ਲਾਈ ਹੈ, ਉਹਨਾਂ ਦਾ ਅਕਸ ਖਰਾਬ ਕਰਨ ਦੀ ਕਾਰਵਾਈ ਜ਼ਰੂਰ ਕੀਤੀ ਹੈ। ਕਿਸੇ ਵੀ ਤਰੀਕੇ ਨਾਲ ਇਹ ਨਹੀਂ ਕਿਹਾ ਜਾ ਸਕਦਾ ਕਿ ਇਹਨਾਂ ਸਿੱਖ ਸਿਆਸਤਦਾਨਾਂ ਨੇ ਸਿੱਖ ਸੰਸਥਾਵਾਂ ਦਾ ਕੱਦ ਉੱਚਾ ਕੀਤਾ ਹੈ। ਹਾਂ, ਉਹਨਾਂ ਦਾ ਕੱਦ ਨੀਵਾਂ ਜ਼ਰੂਰ ਕੀਤਾ ਗਿਆ ਹੈ, ਲੋਕਾਂ ਦੇ ਵਿੱਚ ਅਕਸ ਨੂੰ ਧੁੰਦਲਾ ਜ਼ਰੂਰ ਕੀਤਾ ਗਿਆ ਹੈ। ਕਿਸੇ ਵੀ ਤਰੀਕੇ ਨਾਲ ਇਹ ਪੰਥ ਦੀ ਸੇਵਾ ਨਹੀਂ ਕਹੀ ਜਾ ਸਕਦੀ, ਪੰਥ ਨੂੰ ਸਮਰਪਿਤ ਸੇਵਾਵਾਂ ਨਹੀਂ ਕਹੀਆਂ ਜਾ ਸਕਦੀਆਂ, ਜਿਵੇਂ ਕਿ ਸਿਆਸਤਦਾਨਾਂ ਵੱਲੋਂ ਪ੍ਰਚਾਰਿਆ ਜਾਂਦਾ ਹੈ। ਉਮੀਦ ਕਰਦੇ ਹਾਂ 11 ਤਰੀਕ ਨੂੰ ਕੋਈ ਕਲੈਰਿਟੀ ਜਿਹੜੀ ਆਉਣੀ ਸੀ, ਇੱਕ ਨਵਾਂ ਧੜਾ ਅਕਾਲੀ ਦਲ ਦਾ ਸ਼ੇਪ ਲੈਣਾ ਸੀ, ਉਸ ਦੇ ਵਿੱਚ ਕੋਈ ਹੋਰ ਸਿਆਸਤ ਇਸ ਤੋਂ ਵੱਧ ਨਹੀਂ ਹੋਏਗੀ ਜਿੰਨੇ ਕਿ ਗਿਆਨੀ ਕੁਲਦੀਪ ਸਿੰਘ ਵੱਲੋਂ ਕਰ ਦਿੱਤੀ ਗਈ ਹੈ, ਤੇ ਉਹ ਸਮਾਗਮ ਸੁੱਖ ਸ਼ਾਂਤੀ ਨਾਲ ਨੇਪਰੇ ਚੜ੍ਹ ਜਾਏਗਾ ਤੇ ਫੇਰ ਕਹਾਣੀ ਲੋਕਾਂ ਦੀ ਕਚਹਿਰੀ ਵਿੱਚ ਚਲੀ ਜਾਏਗੀ ਕਿ ਲੋਕ ਕਿਸ ਨੂੰ ਪ੍ਰਵਾਨ ਕਰਦੇ ਨੇ, ਕਿਸ ਨੂੰ ਨਹੀਂ ਪ੍ਰਵਾਨ ਕਰਦੇ। ਉਹ ਫੈਸਲਾ ਅੰਤ ਦੇ ਵਿੱਚ ਪੰਥ ਦੇ ਹੱਥਾਂ ਦੇ ਵਿੱਚ ਹੀ ਰਹਿਣਾ ਹੈ ਤੇ ਪੰਥ ਨੇ ਹੀ ਲੈਣਾ ਹੈ। ਲੇਕਿਨ ਇਸੇ ਉਮੀਦ ਦੇ ਨਾਲ ਕਿ ਕੁਝ ਅਣਸੁਖਾਵਾਂ ਨਹੀਂ ਵਾਪਰੇਗਾ, ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।